ਕਿ ਜਿਹੜੀ ਸੈਂਟਰ ਸਰਕਾਰ ਹੈ, BJP ਸਰਕਾਰ ਹੈ, ਇਹ Punjab ਨਾਲ ਨਫ਼ਰਤ ਕਰਦੀ ਹੈ। ਇਹ ਨਹੀਂ ਚਾਹੁੰਦੇ ਕਿ Punjab ਲੀਡ ਕਰੇ, Punjab ਰੰਗਲਾ Punjab ਬਣ ਜੇ, Punjab ਫੇਰ ਹੱਸਦਾ ਖੇਡਦਾ Punjab ਬਣ ਜੇ, ਕਿਉਂਕਿ BJP Punjab ਚੋਂ ਕਦੇ ਨਹੀਂ ਜਿੱਤਦੀ। ਪਰ ਉਹ ਕਹਿੰਦੇ ਜੇ ਨਹੀਂ ਜਿੱਤਦੇ, ਪਰ ਮੈਨੂੰ ਕੰਮ ਖਰਾਬ ਕਰੋ। ਜਿਵੇਂ ਤੁਹਾਨੂੰ ਦਿੱਲੀ 'ਚ ਤੰਗ ਕਰ ਰਿਹਾ, ਉਵੇਂ ਜਿਵੇਂ ਇੱਥੇ Punjab 'ਚ ਤੰਗ ਕਰ ਰਹੇ। ਸਾਡੇ ਪੈਸੇ ਰੋਕ ਰੱਖੇ, ਉਹ ਪੈਸੇ ਕੋਈ ਸੈਂਟਰ ਨੇ ਆਪ ਨਹੀਂ ਛਾਪੇ, ਉਹਨਾਂ ਕੋਲੇ ਆਪਣੀਆਂ ਮਸ਼ੀਨਾਂ 'ਚ ਨਹੀਂ ਛਾਪੇ, ਉਹ ਪੈਸੇ ਪੰਜਾਬੀਆਂ ਦੇ ਹੀ ਨੇ। ਪੈਟਰੋਲ ਡੀਜ਼ਲ ਚੋਂ, GST ਚੋਂ, ਵੈਟ ਚੋਂ, ਹਰ ਕਿਸ ਕੇਂਦਰੀ ਸਕੀਮਾਂ ਚੋਂ ਇੱਥੋਂ ਟੈਕਸ ਜਾਂਦਾ ਹੈ। ਉਹ ਟੈਕਸ ਦਾ ਪੈਸਾ ਫੈਡਰਲ ਗਵਰਨਮੈਂਟ ਨੇ ਵਾਪਸ ਕਰਨਾ ਹੁੰਦਾ ਹੈ। ਪਰ ਇਹ ਸਾਡੇ ਨਾਲ ਸਲੂਕ ਜੋ ਕਰ ਰਹੇ ਨੇ, 5,500 ਕਰੋੜ ਤੱਕ ਇਕੱਲਾ RDF ਦਾ ਰੋਕਿਆ ਹੋਇਆ ਜੀ, ਰੂਰਲ ਡਿਵੈਲਪਮੈਂਟ ਫੰਡ ਦਾ। ਮੰਡੀਆਂ ਨੂੰ ਅਪਗ੍ਰੇਡ ਕਰਨਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਨੂੰ ਅਪਗ੍ਰੇਡ ਕਰਨਾ, ਉਹਦੇ ਵਾਸਤੇ ਪੈਸਾ ਹੈ। ਮੈਂ ਪੁੱਛਣਾ ਚਾਹੂੰਗਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਜਿਹੜੇ ਅੱਜ BJP 'ਚ ਬੈਠੇ ਨੇ, ਕਿ ਉਹਨਾਂ ਦੀ ਗਲਤੀ ਕਰਕੇ ਪੈਸਾ ਰੋਕਿਆ ਸੀ। ਜਦੋਂ RDF ਦਾ ਪੈਸਾ ਪਿਛਲੀ ਵਾਰ ਆਇਆ, ਲਾਸਟ ਕਿਸ਼ਤ, ਉਹਨਾਂ ਨੇ ਕਿਤੇ ਹੋਰ ਵਰਤ ਲਈ, ਮੰਡੀਆਂ ਤੇ ਤੇ ਮੰਡੀਆਂ ਵਾਲੀਆਂ ਸੜਕਾਂ ਤੇ ਨਹੀਂ ਵਰਤੀ, ਤਾਂ ਸੈਂਟਰ ਨੇ ਪੈਸਾ ਰੋਕਤਾ ਕਿ ਤੁਸੀਂ ਮਿਸਯੂਜ਼ ਕੀਤਾ ਇਸ ਫੰਡ ਦਾ, ਮੰਤਵ ਕੋਈ ਹੋਰ ਸੀ, ਦਿੱਤਾ ਕਿਤੇ ਹੋਰ। ਜਦੋਂ ਸਾਡੀ ਸਰਕਾਰ ਆਈ, ਅਸੀਂ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਅਮੈਂਡਮੈਂਟ ਕਰੋ ਪਹਿਲਾਂ ਕਿ ਮੰਡੀਆਂ ਤੇ ਮੰਡੀਆਂ ਦੀਆਂ ਸੜਕਾਂ ਲਈ ਹੀ ਵਰਤਿਆ ਜਾਊਗਾ। ਅਸੀਂ ਇੱਕ ਮਿੰਟ ਨਹੀਂ ਲਾਇਆ, ਕੈਬਨਿਟ ਦੇ ਵਿੱਚ ਲਿਆ ਕੇ ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਅਮੈਂਡ ਕਰਤਾ ਕਿ ਮੰਡੀਆਂ ਦਾ ਹੀ ਪੈਸਾ ਮੰਡੀਆਂ ਤੇ ਲੱਗੂ, ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ ਲੱਗੂ। ਉਸ ਤੋਂ ਬਾਅਦ ਵੀ ਉਹ ਕਹਿੰਦੇ ਹੁਣ ਤੁਸੀਂ ਮੰਡੀ ਫੀਸ ਘਟਾਓ, ਤੁਹਾਡੀ 3% ਹੈ, ਇਹਨੂੰ ਅਸੀਂ ਜ਼ੀਰੋ ਕਰਾਂਗੇ। ਅਸੀਂ ਕਿਹਾ ਜੀ ਅਸੀਂ ਪੂਰੇ ਦੇਸ਼ ਨੂੰ ਅਨਾਜ ਦਿੰਨੇ ਆ, ਢਿੱਡ ਭਰਦੇ ਆ, ਤੇ ਸਾਡਾ ਮੰਡੀ ਫੀਸ ਤਾਂ ਸਾਨੂੰ ਦਿਓਗੇ ਦਿਓਗੇ ਨਾ? ਨਾ ਜੀ, ਕਹਿੰਦੇ ਅਸੀਂ ਯੂਪੀ ਬਿਹਾਰ ਵਾਂਗੂ ਕਰਾਂਗੇ। ਯੂਪੀ ਬਿਹਾਰ ਨਾਲ ਕਿਵੇਂ ਮੈਚ ਕੀਤਾ ਜਾ ਸਕਦਾ Punjab ਦੀਆਂ ਮੰਡੀਆਂ ਨੂੰ? ਉਸ ਤਾਂ ਮੰਡੀ 3-300 ਕਿਲੋਮੀਟਰ ਤੇ ਨੇ, ਸਾਡੇ ਹਰ 4 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ। ਬਹੁਤ ਲੜਾਈ ਲੜੀ ਇਹਨਾਂ ਨਾਲ। ਕੈਪਟਨ ਸਾਹਿਬ ਤਾਂ ਆਪਣਾ ਕੰਮ ਕਰਕੇ BJP ਚਲੇ ਗਏ, ਕਿਉਂਕਿ BJP ਨੇ ਕਰਵਾਇਆ ਹੋਊ ਸ਼ਾਇਦ ਇਹ ਕੰਮ ਪਹਿਲਾਂ, ਕਿਉਂਕਿ ਉਹਨਾਂ ਨੂੰ ਕਿਹਾ ਹੀ ਜਾਂਦਾ ਸੀ ਕਿ ਉਹ ਉਹਨਾਂ ਦੇ ਮੁੱਖ ਮੰਤਰੀ ਨੇ। ਸੋ ਲੜਾਈ ਮੈਂ ਲੜ ਰਿਹਾ, ਲੜਾਈ ਮੈਨੂੰ ਲੜਨੀ ਪੈ ਰਹੀ ਹੈ BJP ਨਾਲ, ਗਵਰਨਰ ਨਾਲ, ਸਾਰਿਆਂ ਨਾਲ ਲੜਾਈ ਮੈਨੂੰ ਲੜਨੀ ਪੈ ਰਹੀ ਹੈ ਜਿਹੜੇ Punjab ਦੇ ਹੱਕ ਮਾਰਦੇ ਆ। ਇਸੇ ਤਰ੍ਹਾਂ NHM ਦਾ ਪੈਸਾ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ, ਉਹ ਰੋਕੀ ਬੈਠੇ ਆ। ਹੋਰ ਬਹੁਤ ਸਾਰੀਆਂ ਸਕੀਮਾਂ ਦਾ ਪੈਸਾ ਕਰਕੇ 8000 ਕਰੋੜ ਰੋਕੀ ਬੈਠੇ ਆ ਜੀ। ਜੇ ਕਿਤੇ ਉਹ 8000 ਕਰੋੜ ਵੀ ਆ ਜੇ, ਮੈਂ ਕਿੰਨੇ ਹੋਰ ਬੇਰੁਜ਼ਗਾਰ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੌਕਰੀ ਦੇਵਾਂਗਾ, ਕਿੰਨੇ ਹੋਰ ਮੈਂ ਆਮ ਆਦਮੀ ਪਾਰਟੀ ਕਲੀਨਿਕ ਖੋਲੂੰਗਾ ਜਿਹੜੇ ਪਾਰਟੀ ਵੱਲੋਂ ਬਣਾਏ ਜਾਂਦੇ ਆ, ਕਿੰਨੇ ਹੋਰ ਮੈਂ ਸਕੂਲ ਆਫ ਐਮੀਨੈਂਸ ਬਣਾਉਂਗਾ, ਕਿੰਨੀਆਂ ਸੜਕਾਂ, ਕਿੰਨੇ ਹੋਰ ਨਹਿਰੀ ਕੱਸੀਆਂ ਖਾਲੇ ਬਣਾਵਾਂਗੇ ਜੇ ਉਹ ਪੈਸੇ ਆ ਗਏ। ਸੜਕਾਂ ਮੰਡੀਆਂ ਨੂੰ ਜਾਂਦੀ, ਹਰੇਕ ਸੜਕ ਮੰਡੀ ਨੂੰ ਜਾਂਦੀ ਹੈ। Punjab ਦੀ ਹਰ ਲਿੰਕ ਸੜਕ ਕਿਸੇ ਨਾ ਕਿਸੇ ਮੰਡੀ ਨੂੰ ਜਾਂਦੀ ਹੈ। 67,000 ਕਿਲੋਮੀਟਰ ਸੜਕਾਂ ਨੇ ਜੀ ਕੇਜਰੀਵਾਲ ਸਾਹਿਬ, 67,000 ਕਿਲੋਮੀਟਰ ਸੜਕਾਂ। ਜੇ ਉਹ ਆ ਗਿਆ ਪੈਸਾ, ਉਹ ਸੜਕਾਂ ਕਮਾਲ ਦੀਆਂ ਸੜਕਾਂ ਬਣਾ ਕੇ ਦਿਖਾ ਦਾਂਗੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਅਸੀਂ ਲੁੱਕ ਚੋਂ ਜਾਂ ਬਜਰੀ ਚੋਂ ਪੈਸੇ ਖਾਣ ਵਾਲੇ ਨਹੀਂ ਹੈਗੇ ਇਹਨਾਂ ਵਾਂਗੂ। ਤਾਂ ਕਰਕੇ ਮੈਂ ਕਹਿ ਰਿਹਾ ਕਿ ਜੇ ਮੈਂ ਇਕੱਲਾ ਲੜ ਰਿਹਾ ਫਿਰ ਵੀ ਤਰੱਕੀ ਹੋਈ ਜਾਂਦੀ ਹੈ, ਜੇ ਤੁਸੀਂ ਮੈਨੂੰ 13 ਹੱਥ ਹੋਰ ਦੇ ਦੋਗੇ, 13 ਇੱਥੋਂ ਜਾਣਗੇ, ਦਿੱਲੀ ਤੋਂ, ਕੁਰੂਕਸ਼ੇਤਰ ਤੋਂ, ਗੁਜਰਾਤ ਤੋਂ ਆਉਣਗੇ ਸਾਡੇ 10 ਪਹਿਲੀ ਨੇ ਰਾਜ ਸਭਾ 'ਚ। ਜਦੋਂ ਸਾਡੀ ਦੋਨੇ ਸਦਨਾਂ 'ਚ ਗਿਣਤੀ 30 ਤੋਂ 40 ਹੋ ਗਈ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ 1 ਰੁਪਈਆ ਵੀ ਰੋਕ ਕੇ ਦਿਖਾ ਦੇ, Punjab ਦੇ ਹੱਕ ਦਾ ਪੈਸਾ ਕੋਈ ਰੋਕ ਕੇ ਦਿਖਾ ਦੇ।